ਬਲਾਚੌਰੀਆ ਰਾਣਾ ਪੁੱਜਿਆ ਹੋਇਆ ਹੈ। ਲੈ ਵੀ ਰਤਿੰਦਰ ਬਾਈ, ਰਾਣਾ ਯਾਰਾਂ ਦਾ ਯਾਰ ਹੈ।
ਤਰਾਸਦੀ ਏ ਬੜੀ ਕੋਈ ਡਾਢੀ ਮੇਰੇ ਹਾਣੀਓ, ਬੱਚਦੀ ਬਚਾ ਲੋ ਜੇ kabbadi ਮੇਰੇ ਹਾਣੀਓ, ਬੱਚਦੀ ਬਚਾ ਲੋ ਜੇ kabbadi ਮੇਰੇ ਹਾਣੀਓ। ਹੋ ਲਾਲਚਾਂ 'ਚ ਅੰਨ੍ਹੀ ਜਮਾ ਧੁੱਤ ਹੋਈ ਜਾਂਦੀ ਏ, ਨਿੱਤ ਦੁੱਲੇ ਮਾਵਾਂ ਦੇ ਓਏ ਪੁੱਤ ਖੋਈ ਜਾਂਦੀ ਏ। ਲਾਲਚਾਂ 'ਚ ਅੰਨ੍ਹੀ ਜਮਾ ਧੁੱਤ ਹੋਈ ਜਾਂਦੀ ਏ, ਨਿੱਤ ਦੁੱਲੇ ਮਾਵਾਂ ਦੇ ਓਏ ਪੁੱਤ ਖੋਈ ਜਾਂਦੀ ਏ। ਕਿਹੜੇ ਰਾਹੇ ਪੈ ਗਈ ਚੱਕ ਅੱਡੀ ਮੇਰੇ ਹਾਣੀਓ, ਬੱਚਦੀ ਬਚਾ ਲਓ ਜੇ kabbadi ਮੇਰੇ ਹਾਣੀਓ, ਬੱਚਦੀ ਬਚਾ ਲਓ ਜੇ kabbadi ਮੇਰੇ ਹਾਣੀਓ। ਖੇਡ ਸੀ ਏ ਉਦੋਂ ਤੱਕ ਜਦੋਂ ਸੀ ਏ ਰੋੜਾਂ ਦੀ, ਬਣੀ ਬੰਦੇ ਖਾਣੀ ਡੈਣ ਜਦੋਂ ਹੋ ਗਈ ਏ ਕਰੋੜਾਂ ਦੀ। ਖੇਡ ਸੀ ਏ ਉਦੋਂ ਤੱਕ ਜਦੋਂ ਸੀ ਏ ਰੋੜਾਂ ਦੀ, ਬਣੀ ਬੰਦੇ ਖਾਣੀ ਡੈਣ ਜਦੋਂ ਹੋ ਗਈ ਏ ਕਰੋੜਾਂ ਦੀ। ਧਨਾਡਾ ਪੱਟ ਲਈ ਮਜਾਜਾਂ ਪੱਟੀ ਨੱਡੀ ਮੇਰੇ ਹਾਣੀਓ, ਬੱਚਦੀ ਬਚਾ ਲਓ ਜੇ kabbadi ਮੇਰੇ ਹਾਣੀਓ, ਬੱਚਦੀ ਬਚਾ ਲਓ ਜੇ kabbadi ਮੇਰੇ ਹਾਣੀਓ। ਚੁੱਲ੍ਹੇ ਪੈਣ ਮਾਨਾ ਇਹੋ ਜਿਹੀਆਂ ਤਰੱਕੀਆਂ, ਗੋਲੀ ਦੀਆਂ ਰੇਡਾਂ ਜਾਣ ਕਿਸੇ ਤੋਂ ਨਾ ਡੱਕੀਆਂ। ਚੁੱਲ੍ਹੇ ਪੈਣ ਮਾਨਾ ਇਹੋ ਜਿਹੀਆਂ ਤਰੱਕੀਆਂ, ਗੋਲੀ ਦੀਆਂ ਰੇਡਾਂ ਜਾਣ ਕਿਸੇ ਤੋਂ ਨਾ ਡੱਕੀਆਂ। ਛੋਟੀ ਨਹੀਂ ਉਹ ਗੱਲ ਬੜੀ ਵੱਡੀ ਮੇਰੇ ਹਾਣੀਓ, ਬੱਚਦੀ ਬਚਾ ਲਓ ਜੇ kabbadi ਮੇਰੇ ਹਾਣੀਓ, ਬੱਚਦੀ ਬਚਾ ਲਓ ਜੇ kabbadi ਮੇਰੇ ਹਾਣੀਓ। ਹੋ ਭੈਣੀ ਬਾਘੇ ਆਲਾ ਬੀਤੇ ਵੇਲਿਆਂ ਨੂੰ ਝੂਰਦਾ, ਪੈਸਾ ਨਹੀਂ ਉਹ ਘਾਟੇ ਕਦੇ ਪੁੱਤਰਾਂ ਦੇ ਪੂਰਦਾ। ਭੈਣੀ ਬਾਘੇ ਆਲਾ ਬੀਤੇ ਵੇਲਿਆਂ ਨੂੰ ਝੂਰਦਾ, ਪੈਸਾ ਨਹੀਂ ਉਹ ਘਾਟੇ ਕਦੇ ਪੁੱਤਰਾਂ ਦੇ ਪੂਰਦਾ। ਪੁੱਛ ਲੋ ਹੰਢਾਇਆ ਜਿੰਨਾ ਹੱਡੀ ਮੇਰੇ ਹਾਣੀਓ, ਬੱਚਦੀ ਬਚਾ ਲੋ ਜੇ kabbadi ਮੇਰੇ ਹਾਣੀਓ, ਬੱਚਦੀ ਬਚਾ ਲੋ ਜੇ kabbadi ਮੇਰੇ ਹਾਣੀਓ, ਬੱਚਦੀ ਬਚਾ ਲੋ ਜੇ kabbadi ਮੇਰੇ ਹਾਣੀਓ।